ਇੱਥੇ ਵੱਡੇ ਪੱਧਰ ਤੇ ਜ਼ਮੀਨਾਂ ਨੂੰ ਢਾਹ ਲਾ ਰਿਹਾ ਜਿਹੜਾ ਸਤਲੁਜ ਹੜ੍ਹ ਦਾ ਪਾਣੀ, ਤਾਂ ਅ, ਵੱਡੇ ਪੱਧਰ ਤੇ ਨਾਲ ਹੀ ਘਰਾਂ ਨੂੰ, ਜਿਹੜੀ ਅੱਗੇ ਰਾਜੀ ਸਭਰਾ ਵਾਲੀ ਪਿੰਡ ਦੇ ਸਾਈਡ ਤੇ ਆ ਘਰ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਢਾਹ ਲਾ ਰਿਹਾ ਹੈਗਾ। ਸੋ
ਜੇਕਰ ਸੰਗਤ ਆਣ ਕੇ ਪੈ ਜਾਂਦੀ ਆ ਤੇ ਇਹ ਦਰਿਆ ਨੂੰ ਪਿੱਛ- ਆਪਣਾ ਮੂੰਹ ਜਿਹੜਾ ਹੈਗਾ ਉਹ ਮੋੜਨਾ ਪਵੇਗਾ। ਸੰਗਤ ਦੇ ਅੱਗੇ ਕੋਈ ਚੀਜ਼ ਨਹੀਂ ਅੜਦੀ। ਸੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਝੋਲੀ ਅੱਡ ਕੇ ਅਸੀਂ ਇਹ ਗੱਲ ਮੰਗ ਅ, ਸੰਗਤ ਦੇ ਅੱਗੇ ਸ- ਮੰਗ ਰੱਖਦੇ ਆ ਵੀ ਸਾਡਾ ਆਣ ਕੇ ਸਹਿਯੋਗ ਦਿਓ, ਅਸੀਂ ਜਿਹੜਾ ਹੈਗਾ ਆਪਣੀਆਂ ਜ਼ਮੀਨਾਂ ਬਚਾ ਸਕੀਏ, ਇਹ ਢਾਹ ਜਿਹੜੀ ਆ ਉਹ ਰੁਕ ਸਕੇ। ਸੰਗਤ ਦਾ ਹੀ ਕੰਮ ਆ ਇੱਥੇ, ਜੇ ਸੰਗਤ ਆਣ ਕੇ ਲੱਗ ਪੈਂਦੀ ਆ ਤੇ ਇਹ ਜਿਹੜੀ ਇੱਕ ਅੱਧੀ ਛੋਟੀ ਮੋਟੀ ਨੋਚ ਆ ਸੰਗਤ ਦੇ ਅੱਗੇ ਨਹੀਂ ਅੜਦੀ। ਇਹ ਜਿਹੜਾ ਅ, ਪਾਣੀ ਆ ਹੈਡ ਤੋਂ ਛੱਡਿਆ ਗਿਆ, ਹਰੀਕੇ ਹੈੱਡ ਵਰਕਸ ਤੋਂ, ਇਹ ਸਾਰਾ ਪਾਕਿਸਤਾਨ ਨੂੰ ਛੱਡਿਆ ਗਿਆ। ਇੱਥੋਂ ਤੱਕ ਜਦੋਂ ਆਪਾਂ ਹਰੀਕੇ ਹੈੱਡ ਤੋਂ ਥੱਲੜੇ ਬੰਨੇ ਵੇਖਦੇ ਆ, ਇਹ ਸਾਰੀਆਂ ਮਾਲਕੀ ਜ਼ਮੀਨਾਂ, ਪੱਕੀਆਂ ਜ਼ਮੀਨਾਂ, ਇੱਕ ਮਰਲਾ ਵੀ ਜ਼ਮੀਨ ਇਹਦੇ ਵਿੱਚ ਕੱਚੀ ਨਹੀਂ ਹੈਗੀ। ਸਰਕਾਰ ਦੀ ਕੋਈ ਜ਼ਮੀਨ ਨਹੀਂ, ਇੱਥੋਂ ਤੱਕ ਕਿ ਕੱਚੀ ਜ਼ਮੀਨ ਵੀ ਕੋਈ ਨਹੀਂ ਹੈਗੀ, ਸਾਰੀਆਂ ਪੱਕੀਆਂ ਰਜਿਸਟਰੀ ਵਾਲੀਆਂ ਜ਼ਮੀਨਾਂ ਨੇ ਤੇ ਅ, ਪਿਓ ਦਾਦੇ ਦੀਆਂ ਮਾਲਕੀ ਜ਼ਮੀਨਾਂ ਬਿਲਕੁਲ। ਤੇ ਇੱਥੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਲਗਭਗ ਤੀਹ ਕਿਲੋਮੀਟਰ ਦਾ ਏਰੀਆ, ਤੇ ਇਹਦੇ ਵਿੱਚ ਕਈ ਪਿੰਡ ਆਉਂਦੇ ਆ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਬਰਬਾਦ ਕਰਕੇ ਫਿਰ ਪਾਕਿਸਤਾਨ ਦੇ ਵਿੱਚ ਅ, ਅ, ਪਾਣੀ ਜਿਹੜਾ ਹੈਗਾ ਉਹ ਵੜਦਾ ਹੈ।
ਹੁਣ ਉਹਨਾਂ ਨੂੰ ਬੇਨਤੀ ਹੈ ਕਿ ਅਸਲ ਲੋੜ ਹੁਣ ਵੀ ਹੈਗੀ ਆ। ਹੁਣ ਜਿਹੜੇ ਆ ਜਿਹੜੇ ਆ ਬੰਨ ਮਜ਼ਬੂਤ ਕਰਨੇ ਆ, ਇਸ ਤਰ੍ਹਾਂ ਦੀਆਂ ਨੋਚਾਂ ਮਜ਼ਬੂਤ ਕਰਨੀਆਂ, ਨੋਚ ਨੂੰ ਮਜ਼ਬੂਤ ਕਰਨ ਦੇ ਨਾਲ ਤਕਰੀਬਨ ਪਿੱਛੇ ਫਿਰੋਜ਼ਪੁਰ ਤੱਕ ਬੱਤੀ ਪਿੰਡ ਤੇ ਬੱਤੀ ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਦੇ ਵਹਿਣ ਵਿੱਚ ਰੁੜਨ ਤੋਂ ਬਚ ਸਕਦੀ ਹੈ।
ਆਪਾਂ ਹੁਣ ਇਸ ਨ- ਨੋਚ ਨੂੰ ਜਾਂ ਇਸ ਜੋ ਢਾਹ ਲੱਗੀ ਹੈ, ਇਹ ਦਰਿਆ ਨੂੰ ਆਪਾਂ ਪੱਕਾ ਕਰ ਲਾਂਗੇ ਤੇ ਸਾਡੇ ਕਈ ਪਿੰਡ ਬਚ ਸਕਦੇ ਹੈ, ਸਾਡੀਆਂ ਜ਼ਮੀਨਾਂ ਬਚ ਸਕਦੀਆਂ। ਜੇ ਹਾਲਾਤ ਹੁਣ ਆਪਾਂ ਨਾ ਇਸ ਨੂੰ ਕਾਬੂ ਕਰ ਸਕੇ, ਨਾ ਇੱਥੇ ਕੋਈ ਆਪਾਂ ਸੇਵਾ ਕਰ ਸਕੇ, ਤੇ ਇਹਦੇ ਨਾਲ ਸਾਡੇ ਇਲਾਕੇ ਵਿੱਚ ਕਈ ਪਿੰਡ ਤੇ ਕਈ ਏਕੜ ਜ਼ਮੀਨ ਜਿਹੜੀ ਉਹ ਖਤਮ ਹੋ ਜਾਵੇਗੀ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅਸੀਂ ਪਹੁੰਚੇ ਹੋਏ ਹਾਂ ਅੱਜ ਪਿੰਡ ਫਤਹਿਗੜ੍ਹ ਸਭਰਾ। ਸੋ ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾ ਦਿੰਦੇ ਹਾਂ, ਪਾਣੀ ਦੀ ਆਵਾਜ਼ ਵੀ ਰਫ਼ਤਾਰ ਦੀ ਤੁਹਾਨੂੰ ਜ਼ਰੂਰ ਦਿਸ ਰਹੀ ਹੋਊਗੀ। ਹਾਲਾਂਕਿ ਕਾਫੀ ਸਮਾਂ ਹੋ ਗਿਆ, ਸੋਲਾਂ ਸਤੰਬਰ ਕਰੀਬ ਰਾਤ ਦੇ ਅੱਠ ਵੱਜਣ ਸਾਢੇ ਸੱਤ ਵੱਜਣ ਵਾਲੇ ਰਾਤ ਦੇ। ਤਾਂ ਸਾਰੀ ਜੋ ਵੀ ਗੱਲਬਾਤ ਹੈਗੀ ਉਹ ਤੁਹਾਨੂੰ ਅਸੀਂ ਇੱਥੋਂ ਵਿਖਾਵਾਂਗੇ ਕੀ ਹਾਲਾਤ ਨੇ। ਅੱਗੇ ਪਿੰਡ ਫਤਹਿਗੜ੍ਹ ਸਭਰਾ, ਉਹ ਵੀ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿੱਥੇ ਵੱਡੇ ਪੱਧਰ ਤੇ ਜ਼ਮੀਨਾਂ ਨੂੰ ਢਾਹ ਲਾ ਰਿਹਾ ਜਿਹੜਾ ਸਤਲੁਜ ਹੜ੍ਹ ਦਾ ਪਾਣੀ, ਤਾਂ ਅ, ਵੱਡੇ ਪੱਧਰ ਤੇ ਨਾਲ ਹੀ ਘਰਾਂ ਨੂੰ, ਜਿਹੜੀ ਅੱਗੇ ਰਾਜੀ ਸਭਰਾ ਵਾਲੀ ਪਿੰਡ ਦੇ ਸਾਈਡ ਤੇ ਆ ਘਰ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਢਾਹ ਲਾ ਰਿਹਾ ਹੈਗਾ। ਸੋ ਹਾਲਾਤ ਲਗਾਤਾਰ ਨਾਜ਼ੁਕ ਬਣੇ ਹੋਏ, ਜਿੱਥੇ ਪਿਛਲੇ ਪਿਛਲੇ ਸਮੇਂ ਦੇ ਵਿੱਚ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉੱਥੇ ਅ- ਅੱਜ ਦੇ ਦਿਨਾਂ ਦੇ ਵਿੱਚ, ਅੱਜ ਦੀਆਂ ਅ, ਜੇਕਰ ਤਰੀਕ ਦੀ ਗੱਲ ਕਰਦੇ ਹਾਂ ਤੇ ਜਿਹੜਾ ਸਾਡੀਆਂ ਮਾਲਕੀ ਜ਼ਮੀਨਾਂ ਉਹਨਾਂ ਨੂੰ ਵੱਡੇ ਪੱਧਰ ਤੇ ਢਾਹ ਲਾ ਰਹੀ ਹੈਗੀ। ਆਪਾਂ ਸੰਗਤ ਨੂੰ ਇੱਕ ਫਤਿਹ ਬੁਲਾ ਲੈਣੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਆਤਮਾ ਸਿੰਘ ਜੀ, ਅੱਜ ਪਿੰਡ ਫਤਹਿਗੜ੍ਹ ਸਭਰਾ ਜਿਹੜਾ ਸਤਲੁਜ ਦਰਿਆ ਦਾ ਪਾਣੀ ਹੈ, ਵੱਡੇ ਪੱਧਰ ਤੇ ਜਿਹੜੀ ਮਾਲਕੀ ਜ਼ਮੀਨਾਂ ਨੂੰ ਢਾਹ ਲਾ ਰਿਹਾ, ਘਰਾਂ ਨੂੰ ਵੀ ਖਤਰਾ ਹੈਗਾ, ਨਾਲ ਜਿਹੜੇ ਸਾਡੇ ਜਿਹੜੇ ਬੋਰ ਹੈਗੇ, ਟਿਊਬਵੈੱਲ ਹੈਗੇ, ਉਹਨਾਂ ਨੂੰ ਵੀ ਜਿਹੜਾ ਖਤਰਾ ਆਉਣ ਵਾਲੇ ਸਮੇਂ 'ਚ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ, ਜੋ ਗੱਟਾ ਬਾਦਸ਼ਾਹ ਦੇ ਲਹਿੰਦੇ ਪਾਸੇ ਤੇ ਫਤਿਹਗੜ੍ਹ ਸਭਰਾ ਦਾ ਰਕਬਾ ਜਿੱਥੋਂ ਸ਼ੁਰੂ ਹੁੰਦਾ, ਇੱਥੇ ਲੰਮੀ ਨੋਚ ਲੱਗੀ ਜਿਹੜੀ, ਉਹਦੇ ਉੱਪਰ ਖੜੇ ਹੋਏ ਆ। ਅੱਜ ਮਿਤੀ ਸੋਲਾਂ ਨੌ ਦੋ ਹਜ਼ਾਰ ਪੱਚੀ, ਸ਼ਾਮ ਦੇ ਤਕਰੀਬਨ ਸਵਾ ਕੁ ਸੱਤ ਵਜੇ ਦਾ ਸਮਾਂ ਹੈ। ਇੱਥੇ ਸਤਿਕਾਰਯੋਗ ਬਾਬਾ ਬਲਕਾਰ ਸਿੰਘ ਜੀ, ਬਾਬਾ ਸ਼ਾਮ ਸਿੰਘ ਜੀ ਮੈਮੋਰੀਅਲ ਸਕੂਲ ਦੇ ਪ੍ਰਿੰਸੀਪਲ ਸਰਦਾਰ ਲਖਬੀਰ ਸਿੰਘ ਜੀ, ਪੱਤਰਕਾਰ ਸਰਦਾਰ ਹਰਨੇਕ ਸਿੰਘ ਜੀ, ਇੱਥੋਂ ਦੇ ਵਸਨੀਕ ਫਤਿਹਗੜ੍ਹ ਸਭਰਾਵਾਂ ਦੇ ਨੌਜਵਾਨ, ਹੋਰ ਬੇਅੰਤ ਸੰਗਤਾਂ ਹਾਜ਼ਰ ਹੋਈਆਂ ਨੇ। ਤੇ ਸੰਗਤ ਨੂੰ ਇਹ ਬੇਨਤੀ ਆ ਕਿ ਆ ਜਿਹੜੀ ਨੋਚ ਹੈ, ਇਸ ਤੋਂ ਅੱਗੇ ਤਕਰੀਬਨ ਪੰਜ ਸੌ ਫੁੱਟ ਪਹਿਲਾਂ ਬਣੀ ਹੋਈ ਸੀ। ਹੌਲੀ ਹੌਲੀ ਦਰਿਆ ਖੋਰਦਾ ਖੋਰਦਾ ਉਹਨੂੰ ਪਿੱਛੇ ਲੈ ਆਇਆ। ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਤਕਰੀਬਨ ਕੋਈ ਸੌ ਕੁ ਫੁੱਟ ਇਹਨੂੰ ਅੱਗੇ ਵਧਾਇਆ ਗਿਆ, ਲੇਕਿਨ ਜਿਹੜੀ ਵਧੀ ਸੀ ਉਹ ਵੀ ਅੱਧ ਦੇ ਵਿੱਚੋਂ ਆ। ਕੈਮਰਾਮੈਨ ਨੂੰ ਮੈਂ ਬੇਨਤੀ ਕਰਾਂਗਾ ਜੇ ਦਿਸਦਾ ਵਾ ਤੇ ਆਹ ਦੇਖੋ ਇੱਥੋਂ ਕਿੱਡਾ ਪਾੜਾ ਪੈ ਗਿਆ ਵਾ, ਉਹ ਵੀ ਜਿਹੜੀ ਆ ਤਕਰੀਬਨ ਖੋਰ ਦਿੱਤੀ ਆ। ਤੇ ਅੱਗੇ ਵੇਖੋ ਕਿੱਡਾ ਦੰਦਾ ਪੈਂਦਾ ਏ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਨੋਚ ਜਿਹੜੀ ਜਿੱਥੇ ਅੱਗੇ ਸੀ ਉੱਥੋਂ ਤੱਕ ਪੱਕੀ ਕੀਤੀ ਜਾਵੇ, ਇਹਨੂੰ ਮਜ਼ਬੂਤ ਕੀਤਾ ਜਾਵੇ, ਉੱਚਿਆਂ ਵੀ ਕੀਤਾ ਜਾਵੇ। ਤੇ ਸੰਗਤਾਂ ਨੂੰ ਵੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ, ਕਿਉਂਕਿ ਪ੍ਰਸ਼ਾਸਨ ਓਨਾ ਕੁ ਕੰਮ ਕਰਦਾ ਜਿੰਨਾ ਕੁ ਉਹਨੂੰ ਮਨਜ਼ੂਰੀ ਹੁੰਦੀ ਹੈ, ਤੇ ਸੰਗਤਾਂ ਬੜਾ ਕੁਝ ਕਰ ਸਕਦੀਆਂ ਵਾ। ਸੰਗਤਾਂ ਨੇ ਹੁਣ ਪਿੱਛੇ ਹੜ੍ਹਾਂ ਦੇ ਦਿਨਾਂ ਦੇ ਵਿੱਚ ਰਾਸ਼ਨ ਵਾਲੇ ਪਾਸਿਓਂ ਕੋਈ ਕਮੀ ਨਹੀਂ ਰਹਿਣ ਦਿੱਤੀ, ਹਰ ਤਰ੍ਹਾਂ ਦੀ ਸਹਾਇਤਾ ਕੀਤੀ ਹੈ। ਜਿੱਥੇ ਜਿੱਥੇ ਪੰਜਾਬ 'ਚ ਹੜ੍ਹ ਆਏ ਆ, ਉਹਨਾਂ ਸਾਰਿਆਂ ਦਾ, ਦਾਨੀ ਸੱਜਣਾਂ ਦਾ, ਸਹਾਇਤਾ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਉਹਨਾਂ ਨੂੰ ਬੇਨਤੀ ਹੈ ਕਿ ਅਸਲ ਲੋੜ ਹੁਣ ਵੀ ਹੈਗੀ ਆ। ਹੁਣ ਜਿਹੜੇ ਆ ਜਿਹੜੇ ਆ ਬੰਨ ਮਜ਼ਬੂਤ ਕਰਨੇ ਆ, ਇਸ ਤਰ੍ਹਾਂ ਦੀਆਂ ਨੋਚਾਂ ਮਜ਼ਬੂਤ ਕਰਨੀਆਂ, ਨੋਚ ਨੂੰ ਮਜ਼ਬੂਤ ਕਰਨ ਦੇ ਨਾਲ ਤਕਰੀਬਨ ਪਿੱਛੇ ਫਿਰੋਜ਼ਪੁਰ ਤੱਕ ਬੱਤੀ ਪਿੰਡ ਤੇ ਬੱਤੀ ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਦਰਿਆ ਦੇ ਵਹਿਣ ਵਿੱਚ ਰੁੜ੍ਹਨ ਤੋਂ ਬਚ ਸਕਦੀ ਹੈ। ਇਹ ਪਿਆਰ ਸਹਿਤ ਬੇਨਤੀ ਸੰਗਤਾਂ ਨੂੰ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੀ ਬਾਬਾ ਸ਼ਿੰਦਰ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਨਗਰ ਫਤਿਹਗੜ੍ਹ ਸਭਰਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ, ਉਹਨਾਂ ਵੱਲੋਂ, ਉਹਨਾਂ ਦੇ ਸਮੂਹ ਸੇਵਾਦਾਰਾਂ ਵੱਲੋਂ, ਹਾਜ਼ਰ ਇੱਥੇ ਪਤਵੰਤੇ ਵੀਰਾਂ ਵੱਲੋਂ, ਬਾਬਾ ਬਲਕਾਰ ਸਿੰਘ ਜੀ, ਪ੍ਰਿੰਸੀਪਲ ਲਖਬੀਰ ਸਿੰਘ ਜੀ, ਇਸ ਪੱਤਰਕਾਰ ਵੀਰ ਵੱਲੋਂ ਵੀ ਸੰਗਤ ਨੂੰ ਬੇਨਤੀ, ਵੱਧ ਚੜ੍ਹ ਕੇ ਸਹਿਯੋਗ ਦਿਓ। ਜਿਸ ਤਰ੍ਹਾਂ ਵੀ ਤੁਸੀਂ ਸਹਿਯੋਗ ਦੇ ਸਕਦੇ ਹੋ ਨਾ, ਉਸ ਤਰ੍ਹਾਂ ਦਾ ਵੀ ਕਰੋ। ਆਹ ਦੋ ਮੋਬਾਈਲ ਨੰਬਰ ਨੌਜਵਾਨ ਬੋਲਣਗੇ, ਜੇ ਲੋੜ ਪਵੇ ਤੇ ਇਹਨਾਂ ਨਾਲ ਸੰਪਰਕ ਕੀਤਾ ਜਾਵੇ। ਪ੍ਰਿੰਸੀਪਲ ਲਖਬੀਰ ਸਿੰਘ ਜੀ ਜਾਂ ਸਰਦਾਰ ਮਨਜੀਤ ਸਿੰਘ ਜੀ ਖੜੇ ਨੇ। ਤੁਸੀਂ ਆਪਣਾ ਨੰਬਰ ਬੋਲੋ ਮਨਜੀਤ ਸਿੰਘ ਜੀ।
ਇਕਿਆਸੀ ਚਾਰ ਚੌਂਹਠ ਇਕਿਆਲੀ ਛੇ ਤਰੇਹਠ ਜੀ।
ਫਿਰ ਦੁਬਾਰਾ ਬੋਲ ਦਿਓ।
ਇਕਿਆਸੀ ਚਾਰ ਚੌਂਹਠ ਇਕਿਆਲੀ ਛੇ ਤਰੇਹਠ।
ਆਪ ਬਲਵਿੰਦਰ ਸਿੰਘ ਜੀ, ਤੁਸੀਂ ਵੀ ਆਪਣਾ ਨੰਬਰ ਬੋਲਿਓ ਇਹਨਾਂ ਦੋ ਵੀਰਾਂ ਦਾ।
ਇਕਿਆਸੀ ਚਾਰ ਬਾਹਠ ਜ਼ੀਰੋ ਛੱਤੀ ਇਕਹੱਤਰ, ਇਕਿਆਸੀ ਚਾਰ ਬਾਹਠ ਜ਼ੀਰੋ ਛੱਤੀ ਇਕਹੱਤਰ।
ਪ੍ਰਿੰਸੀਪਲ ਸਾਹਿਬ ਦਾ ਨੰਬਰ ਵੀ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਅਠਤਾਲੀ ਅਠਾਈ ਅੱਠ ਚੁਤਾਲੀ, ਅਠਾਨਵੇਂ ਇੱਕ ਸੌ ਅਠਤਾਲੀ ਅਠਾਈ ਅੱਠ ਚੁਤਾਲੀ, ਸਰਦਾਰ ਲਖਵੀਰ ਸਿੰਘ ਜੀ, ਅ, Baba Sham Singh memorial senior secondary school, ਪਿੰਡ ਫਤਿਹਵਾਲਾ ਜੀ।
ਦਸ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਪੱਚੀ ਅਠਾਈ ਅੱਠ ਤਰਤਾਲੀ, ਗਿਆਨੀ ਆਤਮਾ ਸਿੰਘ ਫਤਹਿਗੜ੍ਹ ਸਭਰਾ। ਤੇ ਜਿੰਨੇ ਵੀਰ ਇੱਥੇ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸੰਪਰਕ ਕਰਕੇ ਵੱਧ ਤੋਂ ਵੱਧ ਸੰਗਤ ਜੀ ਸਹਿਯੋਗ ਕਰੀਏ ਜੀ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ। ਤਾਂ ਬਾਬਾ ਜੀ, ਅੱਜ ਇੱਥੇ ਪਹੁੰਚੇ ਹੋਏ ਆ, ਜੋ ਹਾਲਾਤ ਲਗਾਤਾਰ ਪਿੱਛੇ ਬਣੇ ਹੋਏ ਆ ਜਾਂ ਹੁਣ ਬਣੇ ਹੋਏ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇਹ ਹੀ ਬੇਨਤੀ ਕਰਨਾ ਚਾਹੁੰਦਾ, ਜਿਵੇਂ ਪਿਛਲੇ ਦਿਨਾਂ ਵਿੱਚ ਸਾਡੇ ਨੌਜਵਾਨ ਵੀਰਾਂ ਨੇ ਔਰ ਗੁਰਸਿੱਖ ਵੀਰਾਂ ਨੇ ਬੜੀ ਦੂਰੋਂ ਦੂਰੋਂ ਆਣ ਕੇ ਸਾਡੇ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜੀ ਹੈ।
ਨੇੜੇ ਕਰ ਲਓ ਮਾੜਾ।
ਹੁਣ ਸਾਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜੇ ਆਪਾਂ ਹੁਣ ਇਸ ਨ- ਨੋਚ ਨੂੰ ਜਾਂ ਇਸ ਜੋ ਢਾਹ ਲੱਗੀ ਹੈ, ਇਹ ਦਰਿਆ ਨੂੰ ਆਪਾਂ ਪੱਕਾ ਕਰ ਲਾਂਗੇ ਤੇ ਸਾਡੇ ਕਈ ਪਿੰਡ ਬਚ ਸਕਦੇ ਹੈ, ਸਾਡੀਆਂ ਜ਼ਮੀਨਾਂ ਬਚ ਸਕਦੀਆਂ। ਜੇ ਹਾਲਾਤ ਹੁਣ ਆਪਾਂ ਨਾ ਇਸ ਕਾਬੂ ਕਰ ਸਕੇ, ਨਾ ਇੱਥੇ ਕੋਈ ਆਪਾਂ ਸੇਵਾ ਕਰ ਸਕੇ, ਤੇ ਇਹਦੇ ਨਾਲ ਸਾਡੇ ਇਲਾਕੇ ਵਿੱਚ ਕਈ ਪਿੰਡ ਤੇ ਕਈ ਏਕੜ ਜ਼ਮੀਨ ਜਿਹੜੀ ਉਹ ਖਤਮ ਹੋ ਜਾਵੇਗੀ। ਹੁਣ ਬਹੁਤ ਜ਼ਿਆਦਾ ਇੱਥੇ ਲੋੜ ਹੈ, ਸਾਡੇ ਨੌਜਵਾਨ ਆਪੋ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਤੇ ਆਪਣੀਆਂ ਜਾਂ ਬੋਰੀਆਂ ਭਰ ਕੇ, ਗੱਟੇ ਭਰ ਕੇ ਮਿੱਟੀ ਦੇ ਤੇ ਵੱਧ ਤੋਂ ਇੱਥੇ ਪਹੁੰਚੀਏ। ਇਹ ਬੜਾ ਵੱਡਾ ਇੱਕ ਮੋਰਚਾ ਹੈ ਤੇ ਸੰਗਤ ਅੱਗੇ ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਸੰਗਤ ਇਕੱਠੀ ਹੋ ਜਾਵੇ ਨਾ, ਉਦੋਂ ਫਿਰ ਗੁਰੂ ਦੀ ਆਪ ਕਲਾ ਵਰਦੀ ਹੁੰਦੀ ਹੈ। ਮੈਂ ਬੇਨਤੀ ਕਰਾਂ, ਆਪਾਂ ਰਲ ਮਿਲ ਕੇ ਇਸ ਜਦੋਂ ਮੋਰਚੇ ਨੂੰ ਜਿੱਤਣਾ ਹੈ ਤੇ ਇਹ ਕਈ ਹਜ਼ਾਰਾਂ ਘਰ ਤੇ ਕਈ ਏਕੜ ਜ਼ਮੀਨ ਆਪਾਂ ਬਚਾਉਣੀ ਆ। ਇਹ ਮੇਰੀ ਬੇਨਤੀ ਸਮੂਹ ਸੰਗਤਾਂ ਨੂੰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਸਮੇਂ ਦੇ ਹਾਲਾਤ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਜਿਵੇਂ ਸੰਗਤ ਨੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਬੜੀ ਵੱਡੀ ਸੇਵਾ ਕੀਤੀ ਹੈ, ਕਿਸੇ ਗੱਲ ਦੀ ਸੰਗਤ ਨੇ ਤੋਟ ਨਹੀਂ ਆਉਣ ਦਿੱਤੀ। ਰਾਸ਼ਨ ਦੀਆਂ ਅਸੀਂ ਵੀਡੀਓ ਪਾਉਂਦੇ ਰਹੇ ਸੰਗਤ ਨੂੰ ਵੀ ਸਾਡੇ ਕੋਲੇ ਬਹੁਤ ਹੋ ਗਿਆ, ਬਹੁਤ ਹੋ ਗਿਆ, ਹੁਣ ਚਾਹੇ ਨਾ ਲੈ ਕੇ ਆਓ, ਪਰ ਸੰਗਤ ਨੇ ਫਿਰ ਵੀ ਜਿਹੜਾ ਹੈਗਾ ਉਹ ਅਥਾਹ ਸਮੁੰਦਰ ਇੱਥੇ ਇੱਕ ਵਗਾ ਦਿੱਤਾ ਰਾਸ਼ਨ ਦਾ, ਵੀ ਲੋਕਾਂ ਦੇ ਘਰ ਜਿਹੜੇ ਹੈਗੇ ਆ ਪੂਰੇ ਨੱਕੋ ਨੱਕ ਭਰ ਦਿੱਤੇ, ਬਹੁਤ ਰਾਸ਼ਨ ਇਕੱਠਾ ਹੋਇਆ। ਸੰਗਤ ਨੇ ਬਹੁਤ ਜਿਹੜਾ ਹੈਗਾ ਉਹ ਸਹਿਯੋਗ ਦਿੱਤਾ। ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਇਹੋ ਹੀ ਕਰਦੇ ਹਾਂ ਕਿ ਸਾਨੂੰ ਹੁਣ ਰਾਸ਼ਨ ਦੀ ਨਹੀਂ ਲੋੜ। ਅਸੀਂ ਪਹਿਲਾਂ ਵੀ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਰਾਸ਼ਨ ਬਹੁਤ ਆ ਗਿਆ, ਅਸੀਂ ਰਾਸ਼ਨ ਸਾਨੂੰ ਨਹੀਂ ਚਾਹੀਦਾ, ਰਾਸ਼ਨ ਦੀ ਨਹੀਂ ਲੋੜ। ਅਸੀਂ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜੇਕਰ ਸਾਡੀਆਂ ਜ਼ਮੀਨਾਂ ਬਚ ਜਾਂਦੀਆਂ ਅਸੀਂ ਆਪਣਾ ਜਿਹੜਾ ਹੈਗਾ ਉਹ ਕਮਾ ਕੇ ਖਾ ਲਵਾਂਗੇ, ਪਰ ਜੇ ਜ਼ਮੀਨਾਂ ਹੀ ਨਹੀਂ ਬਚਦੀਆਂ ਤਾਂ ਫਿਰ ਕਮਾਵਾਂਗੇ ਤੇ ਖਾਵਾਂਗੇ ਕੀ?
ਤੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਦਈਏ। ਅਸੀਂ ਕੱਲ੍ਹ ਦੇ ਜਿਹੜਾ ਇੱਥੇ ਆਣ ਕੇ ਸ਼ੁਰੂਆਤ ਕੀਤੀ ਸੀ, ਲਗਭਗ ਸਾਡੇ ਪਿੰਡ ਦੇ ਜਿਹੜੇ ਵੀਹ ਕੁ ਨੌਜਵਾਨ ਆ, ਉਹਨਾਂ ਨੇ ਆਣ ਕੇ ਸਾਡਾ ਪੂਰਾ ਸਾਥ ਦਿੱਤਾ, ਉਹਨਾਂ ਨੇ ਆਣ ਕੇ ਸਾਡੇ ਨਾਲ ਤੋੜੇ ਭਰਵਾਏ, ਪਰ ਵੀਹਾਂ ਜਾਣਿਆਂ ਦਾ ਇਸ ਦਰਿਆ ਅੱਗੇ ਕੋਈ ਜ਼ੋਰ ਨਹੀਂ। ਜੇਕਰ ਸੰਗਤ ਆਣ ਕੇ ਪੈ ਜਾਂਦੀ ਆ ਤੇ ਇਹ ਦਰਿਆ ਨੂੰ ਪਿੱਛ- ਆਪਣਾ ਮੂੰਹ ਜਿਹੜਾ ਹੈਗਾ ਉਹ ਮੋੜਨਾ ਪਵੇਗਾ। ਸੰਗਤ ਦੇ ਅੱਗੇ ਕੋਈ ਚੀਜ਼ ਨਹੀਂ ਅੜਦੀ। ਸੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਝੋਲੀ ਅੱਡ ਕੇ ਅਸੀਂ ਇਹ ਗੱਲ ਮੰਗ ਅ, ਸੰਗਤ ਦੇ ਅੱਗੇ ਸ- ਮੰਗ ਰੱਖਦੇ ਹਾਂ ਵੀ ਸਾਡਾ ਆਣ ਕੇ ਸਹਿਯੋਗ ਦਿਓ, ਅਸੀਂ ਜਿਹੜਾ ਹੈਗਾ ਆਪਣੀਆਂ ਜ਼ਮੀਨਾਂ ਬਚਾ ਸਕੀਏ, ਇਹ ਢਾਹ ਜਿਹੜੀ ਆ ਉਹ ਰੁਕ ਸਕੇ। ਸੰਗਤ ਦਾ ਹੀ ਕੰਮ ਆ ਇੱਥੇ, ਜੇ ਸੰਗਤ ਆਣ ਕੇ ਲੱਗ ਪੈਂਦੀ ਆ ਤੇ ਇਹ ਜਿਹੜੀ ਇੱਕ ਅੱਧੀ ਛੋਟੀ ਮੋਟੀ ਨੋਚ ਆ ਸੰਗਤ ਦੇ ਅੱਗੇ ਨਹੀਂ ਅੜਦੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਐਡਰੈਸ ਚੰਗੀ ਤਰ੍ਹਾਂ ਦੱਸ ਦਿਓ ਜੀ, ਇੱਥੇ ਜੇ ਆਪਾਂ ਖੜੇ ਹਾਂ ਜਾਂ ਅੱਗੇ ਪਿੱਛੇ ਜਿਹੜਾ।
ਪਿੰਡ ਫਤਹਿਗੜ੍ਹ ਸਭਰਾ ਆਪਾਂ ਖੜੇ ਹੋਏ ਆ। ਇਹ ਜਿਹੜੀ ਪਿੰਡ ਫਤਹਿਗੜ੍ਹ ਸਭਰਾ ਤੋਂ ਚੜ੍ਹਦੇ ਬੰਨੇ ਨੋਚ ਹੈ, ਉੱਥੇ ਸਭ ਤੋਂ ਲੰਮੀ ਨੋਚ ਇਹੀ ਹੈ। ਨੋਚ ਦੇ ਉੱਤੇ ਆਪਾਂ ਬਿਲਕੁਲ ਖੜੇ ਆ। ਨੋਚ ਤੋਂ ਲਹਿੰਦੇ ਪਾਸੇ ਨੂੰ ਜਿੰਨੀਆਂ ਵੀ ਜ਼ਮੀਨਾਂ ਨੇ, ਸਾਰਿਆਂ ਨੂੰ ਢਾਹ ਲੱਗੀ ਹੋਈ ਆ। ਲਗਭਗ ਜਿਹੜਾ ਹੈਗਾ ਦੋ ਸੌ ਏਕੜ ਜ਼ਮੀਨ ਆ ਜਿਹੜੀ ਆ ਉਹ ਦਰਿਆ ਆਪਣੇ ਵਿੱਚ ਮਿਲਾ ਚੁੱਕਾ। ਜਿਹੜੀ ਪੱਕੀ ਮਣ ਹੈ, ਇੱਕ ਤਾਂ ਹੁੰਦਾ ਨਾ ਵੀ ਬਰੇਤਾ ਵੱਢਿਆ, ਪੱਕੀ ਮਣ ਜਿਹੜੀ ਆ ਉਹ ਵੱਢ ਲਈ ਹੈ ਦਰਿਆ ਨੇ, ਪੱਕੀਆਂ ਜ਼ਮੀਨਾਂ ਜਿਹੜੀਆਂ ਉਹ ਢਹਿ ਗਈਆਂ। ਇੱਥੋਂ ਤੱਕ ਕਿ ਜਿਹੜੀਆਂ ਇਹ ਵਾਲੀਆਂ ਜ਼ਮੀਨਾਂ ਨਾ, ਇਹਨਾਂ ਦੇ ਵਿੱਚ ਝੋਨਾ ਵੀ ਖੜਾ ਹੋਇਆ ਸੀ। ਝੋਨੇ ਵਾਲੀਆਂ ਜ਼ਮੀਨਾਂ, ਜਦੋਂ ਦਰਿਆ ਆਇਆ ਉਹਨੇ ਝੋਨਾ ਨਹੀਂ ਮਾਰਿਆ, ਅ, ਪਾਣੀ ਜਿਹੜਾ ਹੈਗਾ ਉਹ ਇੰਨਾ ਨਹੀਂ ਹੋਇਆ ਵੀ ਉਹ ਝੋਨੇ ਦੇ ਉੱਪਰੋਂ ਦੀ ਲੰਘ ਸਕੇ। ਝੋਨਾ ਬਚ ਗਿਆ ਸੀ, ਪਰ ਜ- ਅ, ਦਰਿਆ ਨੇ ਜਿਹੜੀਆਂ ਉਹ ਜ਼ਮੀਨਾਂ ਸਾਰੀਆਂ ਢਹਿ ਗਈਆਂ ਤੇ ਝੋਨਾ ਵੀ ਜਿਹੜਾ ਵਿੱਚ ਚਲੇ ਗਿਆ। ਸੋ ਸੰਗਤ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਸਾਡਾ।
ਦੱਸ ਦਿਓ ਨਾ ਵੀ
ਇਹਨਾਂ ਦੱਸ ਦਿਓ, ਮਾਲਕੀ ਜ਼ਮੀਨਾਂ ਕੋਈ ਇਹ ਦਰਿਆ ਦਾ।
ਬਿਲਕੁਲ ਸਹੀ ਗੱਲ ਆ। ਹਾਂਜੀ, ਜਦੋਂ ਆਪਾਂ ਅ, ਗੱਲ ਕਰਦੇ ਆ ਨਾ, ਇੱਥੇ ਹੈਡ ਤੇ ਖਲੋ ਕੇ ਹਰ ਕੋਈ, ਅ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਅ, ਪ੍ਰਸ਼ਾਸਨ ਦਾ ਅਧਿਕਾਰੀ ਹੈ, ਜਾਂ ਕੋਈ ਵੀ, ਆਪਾਂ ਗੱਲਬਾਤ ਸੁਣਦੇ ਆ, ਆਮ ਲੋਕਾਂ ਤੋਂ ਵੀ ਸੁਣਦੇ ਆ, ਤੇ ਹੈਡ ਤੇ ਖਲੋ ਕੇ ਇਹੀ ਗੱਲ ਕਹਿੰਦੇ ਆ ਵੀ ਇਹ ਜਿਹੜਾ ਅ, ਪਾਣੀ ਆ ਹੈਡ ਤੋਂ ਛੱਡਿਆ ਗਿਆ ਹਰੀਕੇ ਹੈੱਡ ਵਰਕਸ ਤੋਂ, ਇਹ ਸਾਰਾ ਪਾਕਿਸਤਾਨ ਨੂੰ ਛੱਡਿਆ ਗਿਆ। ਇੱਥੋਂ ਤੱਕ ਜਦੋਂ ਆਪਾਂ ਹਰੀਕੇ ਹੈਡ ਤੋਂ ਥੱਲੜੇ ਬੰਨੇ ਵੇਖਦੇ ਆ, ਇਹ ਸਾਰੀਆਂ ਮਾਲਕੀ ਜ਼ਮੀਨਾਂ, ਪੱਕੀਆਂ ਜ਼ਮੀਨਾਂ, ਇੱਕ ਮਰਲਾ ਵੀ ਜ਼ਮੀਨ ਇਹਦੇ ਵਿੱਚ ਕੱਚੀ ਨਹੀਂ ਹੈਗੀ। ਸਰਕਾਰ ਦੀ ਕੋਈ ਜ਼ਮੀਨ ਨਹੀਂ, ਇੱਥੋਂ ਤੱਕ ਕਿ ਕੱਚੀ ਜ਼ਮੀਨ ਵੀ ਕੋਈ ਨਹੀਂ ਹੈਗੀ, ਸਾਰੀਆਂ ਪੱਕੀਆਂ ਰਜਿਸਟਰੀ ਵਾਲੀਆਂ ਜ਼ਮੀਨਾਂ ਨੇ ਤੇ ਅ, ਪਿਓ ਦਾਦੇ ਦੀਆਂ ਮਾਲਕੀ ਜ਼ਮੀਨਾਂ ਬਿਲਕੁਲ। ਤੇ ਇੱਥੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਲਗਭਗ ਤੀਹ ਕਿਲੋਮੀਟਰ ਦਾ ਏਰੀਆ, ਤੇ ਇਹਦੇ ਵਿੱਚ ਕਈ ਪਿੰਡ ਆਉਂਦੇ ਆ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਬਰਬਾਦ ਕਰਕੇ ਫਿਰ ਪਾਕਿਸਤਾਨ ਦੇ ਵਿੱਚ ਅ, ਅ, ਪਾਣੀ ਜਿਹੜਾ ਹੈਗਾ ਉਹ ਵੜਦਾ ਹੈ। ਤੇ ਜਦੋਂ ਇੱਥੇ ਖਲੋ ਕੇ ਹਰ ਕੋਈ ਇਹ ਗੱਲ ਕਹਿ ਦਿੰਦਾ ਵੀ ਇਹ ਅ, ਅ, ਜਿਹੜੇ ਬੈਠੇ ਹੋਏ ਆ ਦਰਿਆ ਦੇ ਵਿੱਚ, ਅ, ਜਿੰਨੇ ਵੀ ਇਹ ਲੋਕ ਥੱਲੜੇ ਬੰਨੇ ਬੈਠੇ ਆ, ਇਹ ਬੈਠੇ ਹੀ ਦਰਿਆ ਦੇ ਵਿੱਚ ਆ, ਇਹਨਾਂ ਤਾਂ ਡੁੱਬਣਾ ਹੀ ਡੁੱਬਣਾ। ਇਹ ਗੱਲ ਹਰੇਕ ਬੰਦਾ ਉੱਥੇ ਹਰੀਕੇ ਹੈੱਡਵਰਕਸ ਤੇ ਖਲੋ ਕੇ ਇਹ ਗੱਲ ਕਹਿੰਦਾ। ਇੱਥੋਂ ਤੱਕ ਕਿ ਸਾਡੇ ਰਿਸ਼ਤੇਦਾਰ ਵੀ ਅੱਜ ਤੱਕ ਇਹੋ ਗੱਲ ਕਹਿੰਦੇ ਆਏ ਆ ਵੀ ਤੁਸੀਂ ਤਾਂ ਬੈਠੇ ਹੀ ਦਰਿਆ ਦੇ ਵਿੱਚ, ਤੁਸੀਂ ਤਾਂ ਡੁੱਬਣਾ ਹੀ ਡੁੱਬਣਾ। ਪਰ ਅਸਲ ਦੇ ਵਿੱਚ ਕਿਸੇ ਨੂੰ ਇਹ ਨਹੀਂ ਨਾ ਪਤਾ ਵੀ ਸਾਡੇ ਪਿਓ ਦਾਦਿਆਂ ਨੇ ਜ਼ਮੀਨਾਂ ਇਹ ਖਰੀਦੀਆਂ ਹੋਈਆਂ, ਸਾਡੇ ਪਿਓ ਦਾਦਾ ਅ, ਪਿਓ ਦਾਦਿਆਂ ਦੀਆਂ ਮਾਲਕੀ ਜ਼ਮੀਨਾਂ। ਸੋ ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਹਿਯੋਗ ਕਰੋ। ਬਾਅਦ ਦੇ ਵਿੱਚ ਰਾਸ਼ਨ ਪਹੁੰਚਾਉਣ ਦੇ ਨਾਲੋਂ ਹੁਣ ਜਿਹੜਾ ਹੈਗਾ ਉਹ ਸੰਗਤ ਸਹਿਯੋਗ ਕਰੇ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਚ ਸਕਣ।
ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਲਖਵੀਰ ਸਿੰਘ ਜੀ, ਅ, ਦੋ ਸ਼ਬਦ ਜ਼ਰੂਰ ਕਹਿ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਵਕਤ ਖੜੇ ਆਏ ਹਾਂ ਫਤਹਿਗੜ੍ਹ ਸਭਰਾ ਦੇ ਚੜ੍ਹਦੇ ਪਾਸੇ ਜਿਹੜੀ ਵੱਡੀ ਨੋਚ ਬੰਨੀ ਹੋਈ ਆ। ਵੀਰੋ, ਇਹ ਨੋਚ ਅੱਗੋਂ ਕੁਝ ਟੁੱਟੀ ਆ ਤੇ ਪਾਣੀ ਨੇ ਆਪਣਾ ਜਿਹੜਾ ਰੁਖ ਆ ਉਹ ਲਹਿੰਦੇ ਪਾਸੇ ਨੂੰ ਜਾ ਕੇ ਬੰਨ੍ਹ ਵਾਲੇ ਪਾਸੇ ਨੂੰ ਕੀਤਾ ਆ। ਤੇ ਭਾਈ ਸਾਹਿਬ ਨੇ ਦੱਸਿਆ ਵੀ ਦੋ ਸੌ ਦੇ ਕਰੀਬ ਏਕੜ ਜਿਹੜੀ ਜ਼ਮੀਨ ਆ ਉਹ ਆਪਣੇ ਨਾਲ ਉਹਨੇ ਵਹਾ ਲਈ ਆ ਤੇ ਅੱਗੋਂ ਇਹਦਾ ਜਿਹੜਾ ਮੁਹਾੜ ਆ ਉਹ ਬੰਨ੍ਹ ਵਾਲੀ ਸਾਈਡ ਨੂੰ ਹੈਗਾ ਹੈ। ਸੋ ਆਓ ਆਪਾਂ ਸਮਾਂ ਰਹਿੰਦਿਆਂ ਇਹਨੂੰ ਬਚਾਈਏ ਤਾਂ ਕਿ ਆਪਣਾ ਕੋਈ ਹੋਰ ਨੁਕਸਾਨ ਜਿਹੜਾ ਹੈ ਉਹ ਨਾ ਹੋ ਸਕੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਇੱਕ ਤਾਂ ਇਸ ਨੋਚ ਨੂੰ ਅ, ਵੱਡਾ ਕਰੀਏ, ਥੋੜਾ ਅੱਗੇ ਕਰੀਏ ਤਾਂ ਕਿ ਪਾਣੀ ਦਾ ਜਿਹੜਾ ਫਲੋ ਆ ਉਹ ਘਟ ਸਕੇ। ਤੇ ਦੂਜੀ ਬੇਨਤੀ ਹੈ ਵੀ ਇਸ ਸਾਈਡ ਤੇ ਦਿਨੇ ਵੇਖਿਆ ਜਾਵੇ ਵੀ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਇਹਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਇਹ ਨੋਚ ਪੰਜ ਸੌ ਫੁੱਟ ਦੇ ਕਰੀਬ ਹੈਗੀ ਆ। ਪਾਣੀ ਅੱਗੋਂ ਜਾ ਕੇ ਫੇਰ ਬੰਨ ਵਾਲੇ ਪਾਸੇ ਨੂੰ ਮਾਰ ਕਰ ਰਿਹਾ ਔਰ ਜ਼ਮੀਨਾਂ ਨੂੰ ਢਾਹ ਕੇ ਆਪਣੇ ਨਾਲ ਮਿਲਾ ਰਿਹਾ। ਸੋ ਸਵੇਰੇ ਜਿੰਨੇ ਵੀ ਸਾਡੇ ਵੀਰ ਨੇ ਉਹ ਸਾਰੇ ਆ ਕੇ ਇੱਥੇ ਦੇਖਣ ਕੀ ਹੋ ਸਕਦਾ ਤੇ ਆਪਾਂ ਇਹਦਾ ਹੱਲ ਰਲ ਮਿਲ ਕੇ ਕਰੀਏ, ਕਿਉਂਕਿ ਸੰਗਤ ਦੇ ਅੱਗੇ ਕੋਈ ਵੱਡੀ ਚੀਜ਼ ਨਹੀਂ। ਬਾਅਦ ਦੇ ਵਿੱਚ ਰਾਹਤ ਸਮੱਗਰੀਆਂ ਭੇਜਣ ਨਾਲੋਂ ਹੁਣ ਆਪਾਂ ਮਿੱਟੀ ਲੈ ਕੇ ਆਈਏ, ਟਰੈਕਟਰ ਲੈ ਕੇ ਆਈਏ, ਪੱਥਰ ਲੈ ਕੇ ਆਈਏ, ਜਿੰਨਾ ਵੀ ਹੋ ਸਕਦਾ ਇੱਥੇ ਆਪਾਂ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਲਖਵੀਰ ਸਿੰਘ ਜੀ, ਗਿਆਨੀ ਆਤਮਾ ਸਿੰਘ ਜੀ, ਭਾਈ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸੋ ਇੱਕ ਵਾਰੀ ਹਾਲਾਤ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਅ, ਜਿਹੜੇ ਇੱਥੇ ਪਿੰਡ ਫਤਹਿਗੜ੍ਹ ਸਭਰਾ 'ਚ ਲਗਾਤਾਰ ਬਣੇ ਹੋਏ ਆ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਜਿਹੜਾ ਚੈਨਲ, ਸਾਡਾ ਪੇਜ ਹੈ Sadi Dharti Sade Lok, ਉਸ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਦਿਓ। ਤਸਵੀਰਾਂ ਤੁਸੀਂ ਦੇਖ ਸਕਦੇ ਹੁਣ ਥੋੜਾ ਚਾਨਣ ਕੀਤਾ ਹੈਗਾ ਬਾਈ ਹੁਣਾਂ ਨੇ, ਤਾਂ ਅ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਅ, ਬਿਲਕੁਲ ਜਿਹੜਾ ਅੱਗੋਂ ਜਿਸ ਤਰ੍ਹਾਂ ਨੋਚ ਲੱਗੀ ਹੋਈ, ਬਾਈ ਨੂੰ ਦੱਸਦੇ ਕਿ ਨੋਚ ਥੱਲੇ ਰਹਿ ਗਈ ਹੈ ਤੇ ਪਾਣੀ ਜਿਹੜਾ ਉਸ ਤੋਂ ਉੱਪਰੋਂ ਵਗ ਰਿਹਾ ਹੈਗਾ। ਤੇ ਇੱਥੇ ਵੀ ਨਾਲ ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨਾਂ 'ਚ ਵੱਡੀ ਢਾਹ ਲੱਗੀ ਸੀ ਸਤਲੁਜ ਦਰਿਆ ਦੀ, ਹਰੀਕੇ ਹੈਡਵਰਕਸ ਤੋਂ ਜਿਹੜਾ ਪਾਣੀ ਸਤਲੁਜ ਦਰਿਆ ਦਾ ਆ ਗਿਆ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜਿਸ ਤਰ੍ਹਾਂ ਬੇਨਤੀਆਂ ਇੱਥੇ ਕੀਤੀਆਂ ਗਈਆਂ, ਜਿਸ ਤਰ੍ਹਾਂ ਦੀਆਂ ਬੇਨਤੀਆਂ ਹੋਈਆਂ, ਤਨ ਮਨ ਧਨ ਦੇ ਨਾਲ ਅਸੀਂ ਵੱਡੇ ਪੱਧਰ ਤੇ ਟਰੈਕਟਰਾਂ ਦੇ ਨਾਲ, ਟਰਾਲੀਆਂ ਦੇ ਨਾਲ ਔਰ ਗੱਟੇ ਭਰ ਕੇ ਮਿੱਟੀ ਲੈ ਕੇ ਇੱਥੇ ਪਹੁੰਚ ਗਏ। ਨੌਜਵਾਨਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਇਲਾਕੇ ਪੂਰੇ ਨੇ ਫਿਰੋਜ਼ਪੁਰ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ ਪਿੰਡ ਨੇ ਫਤਹਿਗੜ੍ਹ ਸਭਰਾ ਨੇੜੇ ਗੱਟਾ ਬਾਦਸ਼ਾਹ ਦੀਨਿਕ, ਜੋ ਵੱਖ-ਵੱਖ ਪਿੰਡ ਹੈਗੇ ਆ ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਚੇ ਹੋਏ, ਉਹ ਵੱਡੇ ਪੱਧਰ ਤੇ ਇੱਥੇ ਪਹੁੰਚਣ ਤਾਂ ਕਿ ਜਿਹੜੇ ਅਗਲੇਰੇ ਪੰ- ਪ੍ਰਬੰਧ ਅਸੀਂ ਕਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ।